ਸਰਹੱਦ ਪਾਰ ਪਾਕਿਸਤਾਨ ਗਏ ਸ਼ਰਨਦੀਪ ਸਿੰਘ ਨੂੰ ਲੈ ਕੇ ਵੱਡਾ ਖੁਲਾਸਾ ਹੋਇਆ ਹੈ। ਸ਼ਰਨਦੀਪ ਪਾਕਿਸਤਾਨ 'ਚ ਪਨਾਹ ਮੰਗ ਰਿਹਾ ਹੈ। ਜੀ ਹਾਂ, ਪਾਕਿਸਤਾਨੀ ਯੂਟਿਊਬਰ nasir dhillon ਨੇ ਜਾਣਕਾਰੀ ਦਿੱਤੀ। ਉਸਨੇ ਦੱਸਿਆ ਕਿ ਪਾਕਿਸਤਾਨ ਦੀ ਜੇਲ੍ਹ 'ਚ ਬੰਦ ਸ਼ਰਨਦੀਪ ਸਿੰਘ ਵੱਲੋਂ ਪਨਾਹ ਮੰਗੀ ਜਾ ਰਹੀ ਹੈ ਤੇ ਉਧਰ ਉਸਦੇ ਮਾਪੇ ਫਿਕਰਮੰਦ ਹੋ ਗਏ ਨੇ। ਸੋਸ਼ਲ ਮੀਡੀਆ ਰਾਹੀਂ ਜਦੋਂ ਇਹ ਖਬਰ ਸ਼ਰਨਦੀਪ ਦੇ ਮਾਪਿਆਂ ਨੂੰ ਮਿਲੀ ਤਾਂ ਉਹਨਾਂ ਦੇ ਹੋਸ਼ ਉੱਡ ਗਏ। ਇਸ ਸੰਬੰਧੀ ਉਹ ਕੁਝ ਵੀ ਕਹਿਣ ਤੋਂ ਅਸਮਰੱਥ ਨੇ। nasir dhillon ਨੇ ਸੋਸ਼ਲ ਮੀਡੀਆ ਤੇ ਅਪਲੋਡ ਕੀਤੀ ਵੀਡੀਓ 'ਚ ਦੱਸਿਆ ਕਿ ਗੈਰ ਕਾਨੂੰਨੀ ਢੰਗ ਨਾਲ ਸਰਹੱਦ ਪਾਰ ਕਰਨ ਦੇ ਦੋਸ਼ 'ਚ ਕਸੂਰ ਜੇਲ੍ਹ 'ਚ ਬੰਦ ਸ਼ਰਨਦੀਪ ਸਿੰਘ ਵਾਸੀ ਭੋਇਪੁਰ ਤਹਿਸੀਲ ਸ਼ਾਹਕੋਟ ਜਲੰਧਰ ਨੂੰ ਕਾਨੂੰਨੀ ਪ੍ਰਕਿਰਿਆ ਰਾਹੀਂ ਵਾਪਸ ਭੇਜਣ ਲਈ ਕਾਨੂੰਨੀ ਲੜਾਈ ਲੜ ਰਹੇ ਨੇ। ਇਸ ਦੇ ਉਲਟ ਸ਼ਰਨਦੀਪ ਸਿੰਘ ਪਾਕ ਦੇ ਨਿਆਇਕ ਅਧਿਕਾਰੀਆਂ ਅੱਗੇ ਪਨਾਹ ਦੀ ਦੁਹਾਈ ਪਾ ਰਿਹਾ। ਉਸ ਨੂੰ ਕਸੂਰ ਜੇਲ੍ਹ 'ਚ ਮਿਲ ਕੇ ਆਏ ਵਕੀਲ ਨੇ ਉਹਨਾਂ ਨੂੰ ਦੱਸਿਆ ਕਿ ਸ਼ਰਨਦੀਪ ਸਿੰਘ ਵੱਲੋਂ ਵਕਾਲਤਨਾਮੇ ਤੇ ਦਸਤਖਤ ਕਰਵਾ ਲਏ ਗਏ ਨੇ। ਉਸ ਵੱਲੋਂ ਮੰਗੇ ਗਰਮ ਕੱਪੜੇ ਪਹੁੰਚਾਉਣ ਲਈ ਉਹਨਾਂ ਹਾਕਮ ਢਿੱਲੋਂ ਦੀ ਡਿਊਟੀ ਲਗਾਈ ਹੈ। ਸ਼ਰਨਦੀਪ ਸਿੰਘ ਨੂੰ ਜਦੋਂ ਇਹ ਦੱਸਿਆ ਗਿਆ ਕਿ ਮਹੀਨੇ ਤੱਕ ਉਸ ਦੀ ਜ਼ਮਾਨਤ ਹੋਣ ਤੋਂ ਬਾਅਦ ਉਹ ਆਪਣੇ ਦੇਸ਼ ਮਾਪਿਆਂ ਕੋਲ ਜਾ ਸਕਦਾ ਹੈ ਤਾਂ ਉਸਨੇ ਸੁਣਦਿਆਂ ਹੀ ਭਾਰਤ ਜਾਣ ਤੋਂ ਇਨਕਾਰ ਕਰ ਦਿੱਤਾ। ਸ਼ਰਨਦੀਪ ਨੇ ਕਿਹਾ ਕਿ ਉਸਦੇ ਭਾਰਤ ਵਿੱਚ ਅਨੇਕਾਂ ਦੁਸ਼ਮਣ ਨੇ, ਵਾਪਸ ਜਾਣ ਤੇ ਉਸਦੀ ਜਾਨ ਨੂੰ ਖਤਰਾ ਹੋ ਸਕਦਾ ਹੈ। ਇਸੇ ਆਧਾਰ ਤੇ ਉਹ ਪਨਾਹ ਮੰਗ ਰਿਹਾ ਹੈ।